ਐਵੇਂ ਤਾਂ ਨਹੀਂ ਕੁਲਦੀਪ ਮਾਣਕ ਨੂੰ ਕਲੀਆਂ ਦਾ ਬਾਦਸ਼ਾਹ ਕਿਹਾ ਜਾਂਦਾ ਬਾਈ ਜੀ। ਆਹ ਦੇਖੋ ਤੁਸੀਂ, ਇਹ ਇੱਕ ਧਾਰਮਿਕ Song ਹੈ, ਧਾਰਮਿਕ ਕਲੀ ਲਾ ਰਿਹਾ ਹੈ ਕੁਲਦੀਪ ਮਾਣਕ। ਤਾਂ ਦੇਖੋ ਤੁਸੀਂ ਜਾਣੀ ਕਿੰਨੀ ਜ਼ਿਆਦਾ ਹੇਕ ਨਾਲ ਜਾਣੀ ਕਲੀ ਗਾਈ ਜਾਂਦੀ ਹੈ। ਅੱਜ ਦੇ ਜੋ ਕਲਾਕਾਰ ਨੇ, ਨਵੇਂ ਸਿੰਗਰ ਨੇ, ਨਹੀਂ ਰੀਸਾਂ ਕਰ ਸਕਦੇ ਬਾਈ ਜੀ ਕੁਲਦੀਪ ਮਾਣਕ ਦੀਆਂ, ਨਹੀਂ ਕਰ ਸਕਦੇ। ਇਹ ਤੁਸੀਂ ਦੇਖੋ ਵੀ ਹੇਕ ਲਾਈ ਹੈ, ਹਿੱਕ ਦੇ ਜ਼ੋਰ ਨਾਲ ਕਲੀਆਂ ਗਾਈਆਂ ਜਾਂਦੀਆਂ ਨੇਗੀਆਂ। ਆਹ ਵਾਰ ਗਾ ਰਿਹਾ ਹੈਗਾ, ਇੱਕ ਧਾਰਮਿਕ ਵਾਰ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਕਲਗੀਧਰ ਦੀ, ਹਿੱਕ ਦੇ ਜ਼ੋਰ 'ਤੇ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਨਵੀਆਂ ਹੋਰ ਵੀਡੀਓ ਦੇਖਣ ਲਈ, ਨਵੇਂ ਅਖਾੜੇ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਹੌਸਲਾ ਮਿਲਦਾ। ਧੰਨਵਾਦ।
ਨਿਕਲਿਆ ਖੂਨ ਅੱਖਾਂ ਵਿੱਚ ਆ। ਮੁਸ਼ਹਿਰੀ ਦਾ ਕੁੱਤਾ ਸਰਹੰਦ ਦੇ ਪਈ ਨਿਗਾਰੇ ਸੀ ਕਰਦਾ ਸਭ ਫਨਾ। ਮੁਗਲਾਂ ਦੇ ਸੱਥਰ ਰੱਖਦੇ ਨਹੀਂ ਤੇ ਸਿਰਾਂ ਨੂੰ ਹੁਕਮ ਲੈ ਸੋਨਿਆ ਗਏ ਜਗਾਰੇ ਆਪੀਆਂ ਸਜਣਾ ਖਾਨ ਵਜੀਦ ਨੂੰ ਲੋਕਿਆ ਸੁੱਚਾ ਲੰਡ ਖਬਰਾ। ਸੂਬਾ ਟੰਗ ਲਿਆ ਸਰਹੰਦ ਕਈ ਜਾਨ ਉੱਠੀ ਲੜਦਿਆ ਅੱਜ ਬੰਦੇ ਸਰਹੰਦ ਵੀ ਦੀ ਗਿਆ ਇੱਜੜੀ ਦਾ ਨੇ ਬੇਫਰੀ ਕੇ ਵਾਇਆ ਦਿੱਤਾ ਗਿਆ ਅੰਦਾਜ਼ਾ ਦਾ ਇੰਡੀਆ ਮਜ਼ਾ ਦੇਣਾ ਚੱਕ ਇੰਡੀਆ ਹੋ ਦੁਨੀਆ ਤੇਰੀਆਂ ਆ ਵਾਲਾ ਦਾ।